ਇਹ ਦੋ ਤਿੰਨ ਜਾਣੇ ਸੀਗੇ ਤੇ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਲੰਮੇ ਪੈ ਗਿਆ ਭਾਜੀ, ਮੈਂ ਥੱਲੇ ਡਿੱਗ ਪਿਆ, ਮੈਂ ਇੱਕਦਮ ਡੈੱਡ ਹੋ ਗਿਆ ਸੀਗਾ।
ਪਹਿਲਾਂ ਵੀ ਇਹ ਫੋਨ ਕਰਦਾ ਗਰੁੱਪਾਂ 'ਚ ਵੀ, ਜਿੱਦਾਂ ਕਿ ਕਹਿੰਦਾ ਮੇਰੇ ਬੰਦੇ ਨੂੰ ਵੀ ਟਾਰਗੇਟ ਕਰਦਾ ਆ ਕਿ ਮੈਂ ਇਹਨੂੰ ਦੇਖਣਾ, ਤੁਹਾਡੇ 'ਚ ਦਮ ਆ ਤਾਂ।
ਨਾਲ ਕੰਮ ਕਰਦੇ ਅੱਠ ਦਸ ਜਣੇ, ਕਦੀ ਕਿਸੇ ਨੂੰ ਕਹਿੰਦਾ ਕਿ ਤੁਹਾਡੇ ਨੂੰ ਤੁਹਾਡਾ ਜ਼ੋਰ ਦੇਖਣਾ, ਤਾਂ ਜੇ ਤੁਹਾਡੇ 'ਚ ਦਮ ਹੈਗਾ ਤਾਂ ਆਓ। ਇਹਨਾਂ ਦੇ ਕੋਲ ਭਾਜੀ ਦਾਤਰ ਸੀਗਾ, ਪਿਸਟਲ ਸੀਗਾ, ਇਹ ਹਾਕੀਆਂ ਸੀਗੀਆਂ, ਦੋ ਗੱਡੀਆਂ ਸੀਗੀਆਂ, ਸੱਤ ਅੱਠ ਜਣੇ ਸੀਗੇ।
ਹੂੰ। ਅੱਛਾ ਜੀ।
ਪਹਿਲੇ ਹੀ ਪਲੈਨਿੰਗ ਕੀਤੀ ਹੋਈ ਸੀ, ਵੈਲ ਪਲੈਨਡ ਇਹਨਾਂ ਦਾ ਸੀਗਾ।
ਫਗਵਾੜਾ ਤੋਂ ਜਲੰਧਰ ਹਾਈਵੇ ਤੇ ਇੱਕ ਨਿੱਜੀ ਯੂਨੀਵਰਸਿਟੀ ਨਜ਼ਦੀਕ ਟੈਕਸੀ ਡਰਾਈਵਰ ਇੱਕ ਦੂਜੇ ਦੇ ਆਹਮਣੋ ਸਾਹਮਣੇ ਹੋਏ, ਜਿੱਥੇ ਉਹਨਾਂ ਵਿਚਕਾਰ ਲੜਾਈ ਹੋ ਗਈ। ਦੱਸ ਦਈਏ ਕਿ ਦੋਵੇਂ ਧਿਰਾਂ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਦਾਖਲ ਨੇ। ਮਾਮਲਾ ਇਸ ਹੱਦ ਤੱਕ ਵੱਧ ਗਿਆ ਕਿ ਦੋਵੇਂ ਧੜੇ ਇੱਕ ਸਵਾਰੀ ਨੂੰ ਆਪਣਾ ਕਾਰਡ ਦੇਣ ਪਿੱਛੇ ਆਪਸ ਵਿੱਚ ਲੜ ਪਏ। ਇੱਕ ਧਿਰ ਦਾ ਦੋਸ਼ ਸੀ ਕਿ ਸਾਡੀ ਪਹਿਲਾਂ ਵੀ ਇੱਕ ਵਾਰ ਤੂੰ ਤੂੰ ਮੈਂ ਮੈਂ ਹੋਈ ਸੀ ਅਤੇ ਕੁਝ ਲੋਕਾਂ ਨੇ ਸਾਡਾ ਰਾਜੀਨਾਮਾ ਕਰਾਇਆ ਸੀ ਅਤੇ ਅਸੀਂ ਇਸ ਟੈਕਸੀ ਡਰਾਈਵਰ ਨੂੰ ਆਪਣੀ ਯੂਨੀਅਨ ਵਿੱਚੋਂ ਕੱਢ ਦਿੱਤਾ ਸੀ, ਪਰ ਇਹ ਵਿਅਕਤੀ ਰੋਜ਼ ਸਾਡੀ ਯੂਨੀਅਨ ਦੇ ਵਿੱਚ ਆ ਕੇ ਆਪਣੇ ਪੋਸਟਰ ਲਾਉਂਦਾ ਤੇ ਸਾਡੇ ਪੋਸਟਰ ਪਾੜ ਦਿੰਦਾ ਸੀ, ਜਿਸ ਕਰਕੇ ਇਹ ਮਾਮਲਾ ਵੱਧ ਗਿਆ। ਦੂਜੇ ਪਾਸੇ ਜਾਣਕਾਰੀ ਦਿੰਦਿਆਂ ਟੈਕਸੀ ਡਰਾਈਵਰ ਨੇ ਦੱਸਿਆ ਕਿ ਮੈਂ ਵੀ ਲੋ ਗੇਟ ਨਜ਼ਦੀਕ ਯੂਨੀਵਰਸਿਟੀ ਵਿਖੇ ਟੈਕਸੀ ਡਰਾਈਵਰ ਦਾ ਕੰਮ ਕਰਦਾ। ਇਹ ਲੋਕ ਆਏ ਅਤੇ ਮੇਰੇ ਨਾਲ ਗੁੰਡਾਗਰਦੀ ਕਰਨ ਲੱਗ ਪਏ। ਇਸ ਦੇ ਨਾਲ ਹੀ ਉਹ ਮੈਨੂੰ ਕੁੱਟਣ ਮਾਰਨ ਲੱਗੇ, ਜਿਸ ਕਾਰਨ ਮੈਂ ਜ਼ਮੀਨ ਤੇ ਡਿੱਗ ਪਿਆ ਤੇ ਕੁਝ ਬਾਹਰੀ ਨੌਜਵਾਨਾਂ ਨੂੰ ਬੁਲਾ ਕੇ ਮੇਰੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਾ ਦਿੱਤਾ। ਖੁੱਲ੍ਹੇਆਮ ਮੈਨੂੰ ਕੁੱਟਿਆ ਗਿਆ ਤੇ ਮੇਰੇ ਵਿੱਚ ਗੱਡੀ ਵੀ ਮਾਰੀ ਗਈ। ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਪੂਰਾ ਮਾਮਲਾ।
ਭਾਜੀ, ਅੰਦਰ ਨਾ ਉਮੇਸ਼ ਵਰਮਾ ਨਾਮ ਦਾ ਮੁੰਡਾ ਆ। ਜਿੱਦਾਂ ਨਾ ਆਪਣਾ ਇੱਕ ਰੂਲ ਹੁੰਦਾ ਉੱਥੇ ਕਿ ਆਪਾਂ ਇੱਕ ਸਵਾਰੀ ਨੂੰ ਕਾਰਡ ਦੇ ਦਿੱਤਾ, ਦੁਬਾਰਾ ਕਾਰਡ ਕੋਈ ਹੋਰ ਨਹੀਂ ਦੇ ਸਕਦਾ। ਸਾਰਿਆਂ ਨੇ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਭਾਜੀ, ਉਹਨੂੰ ਮੈਂ ਸਮਝਾਇਆ, ਉਹ ਮੈਨੂੰ ਗਾਲਾਂ ਕੱਢਣ ਲੱਗਾ, ਕਹਿੰਦਾ ਤੇਰੀ ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗਾ, ਮੈਂ ਇੰਝ ਕਰ ਦੇਣਾ, ਮੈਂ ਉਂਝ ਕਰ ਦੇਣਾ।
ਕਾਹਦਾ ਕੰਮ ਕਰਦੇ ਭਾਜੀ?
ਕੌਣ?
ਤੁਸੀਂ?
ਮੈਂ ਟੈਕਸੀ ਦੇ ਭਾਜੀ।
ਅੱਛਾ ਜੀ।
ਤੇ ਭਾਜੀ ਮੁੜ ਕੇ ਮੈਂ ਬਾਹਰ ਆ ਕੇ ਖੜ ਗਿਆ ਆ ਕੇ, ਮੈਂ ਕਿਹਾ ਦੇਖਣਾ ਤੇ ਭਰਾਵਾ ਦੇਖ ਲੈ ਕੀ ਕਰਨਾ ਆ। ਮੈਂ ਬਾਹਰ ਆ ਕੇ ਖੜ ਗਿਆ, ਮੈਂ ਇਹ ਨਾ ਆਪਣਾ ਮੁੰਡਿਆਂ ਨਾਲ ਗੱਲਾਂ ਬਾਤਾਂ ਮਾਰਨ ਡਿਆ ਤੇ ਭਾਜੀ ਉਦੋਂ ਸੰਨੀ ਆ ਗਿਆ, ਸੰਨੀ ਨਾਹਲ। ਭਾਜੀ ਆਉਂਦੇ ਹੀ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ ਉਹਨੇ।
ਉਹ ਕੌਣ ਆ ਮੁੰਡਾ ਜੀ?
ਪਤਾ ਨਹੀਂ, ਉਹਨੇ ਸੱਦੇ ਹੋਣੇ ਮੁੰਡੇ ਭਾਜੀ।
ਨਹੀਂ, ਸਣੀ ਨਾਲ ਜਿਹੜਾ ਮੁੰਡਾ, ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ ਹਾਂਜੀ, ਮੈਂ ਜਾਣਦਾ ਆ।
ਉਹ ਕੀ ਕਰਦਾ ਕੰਮ ਉੱਥੇ?
ਉਹ ਵੀ ਟੈਕਸੀ ਦਾ ਹੀ ਕਰਦੇ ਆ। ਇਹਨਾਂ ਨੇ ਸੱਦ ਲਏ ਹੋਣੇ ਕਿਤੋਂ।
ਅੱਛਾ ਜੀ। ਹੂੰ।
ਤੇ ਭਾਈ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ। ਇਹ ਦੋ ਤਿੰਨ ਜਾਣੇ ਸੀਗੇ ਤੇ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਲੰਮੇ ਪੈ ਗਿਆ ਤੇ ਸਾਰੇ ਗਵਾਹ ਆ ਭਾਜੀ ਉੱਥੇ ਜਿੱਥੇ ਮੁੰਡੇ ਖੜੇ ਸੀਗੇ।
ਹੂੰ।
ਭਾਜੀ ਮੈਂ ਥੱਲੇ ਡਿੱਗ ਪਿਆ, ਮੈਂ ਇੱਕਦਮ ਡੈੱਡ ਹੋ ਗਿਆ ਸੀਗਾ। ਮੈਂ ਮੁੜ ਕੇ ਉੱਠ ਕੇ ਭੱਜਿਆ ਭਾਜੀ, ਫਿਰ ਮੈਨੂੰ ਇਹਨਾਂ ਨੇ ਨਾ ਉਹ ਅੱਗੇ ਜਾ ਕੇ ਲੈਫਟ ਹੋ ਗਏ, ਮੈਨੂੰ ਕੁੱਟਿਆ ਭਾਜੀ।
ਕਿਹੜੇ ਹਥਿਆਰ ਕਿਹੜੇ ਸੀ ਭਾਜੀ ਇਹਨਾਂ ਕੋਲ?
ਦਾਤਰ ਦੂਤਰ ਸੀਗੇ, ਕੁਝ ਪੰਚ ਪੁੰਚ ਜੇ ਸੀਗੇ ਇਹਨਾਂ ਕੋਲੋਂ।
ਇਹ ਕਿਹੜੀ ਜਗ੍ਹਾ ਮੇਨ ਲੜਾਈ ਹੋਈ, ਕਿਹੜੀ ਜਗ੍ਹਾ ਇਹ ਮੇਨ?
ਤੇ ਜਿਹੜਾ ਉਮੇਸ਼ ਵਰਮਾ ਸੀ, ਉਹ ਆਇਆ ਭਾਜੀ, ਉਹਨੇ ਤੇਜ਼ੀ ਕਾਹਲੀ 'ਚ ਮੇਰੀ ਲੱਤਾਂ 'ਚ ਗੱਡੀ ਮਾਰੀ ਆ।
ਹੂੰ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ ਭਾਜੀ ਮੈਨੂੰ।
ਕੋਈ ਨੰਬਰ ਯਾਦ ਆ ਭਾਜੀ ਗੱਡੀ ਦਾ?
ਹਾਂਜੀ ਹਾਂਜੀ ਭਾਜੀ, ਪੀ ਬੀ ਜ਼ੀਰੋ ਅੱਠ ਆ, ਵਿੱਚ ਵਾਲੇ ਅੱਖਰ ਮੈਨੂੰ ਯਾਦ ਨਹੀਂ ਹੈਗੇ ਭਾਜੀ।
ਕੀ ਨੰਬਰ?
ਚੌਵੀ ਬਾਨਵੇਂ ਨੰਬਰ ਗੱਡੀ ਦਾ ਆ।
ਅੱਛਾ, ਕਿਹੜੀ ਗੱਡੀ ਇਹ?
ਇਹ ਡਿਜ਼ਾਇਰ ਗੱਡੀ ਆ ਭਾਜੀ।
ਅੱਛਾ ਜੀ।
ਇਹਦਾ ਭਾਜੀ ਪਰਮਿਟ ਤੱਕ ਨਹੀਂ ਹੈਗੇ ਇਹਦੇ। ਇਹ ਗੱਡੀਆਂ ਚੱਲਦੀਆਂ ਪਈਆਂ ਭਾਜੀ, ਕੰਮ ਕਰ ਰਿਹਾ।
ਤੇ ਤੇ ਤੁਹਾਡਾ ਪ੍ਰਧਾਨ ਕੌਣ ਆ ਟੈਕਸੀਆਂ ਦਾ?
ਭਾਜੀ ਇੱਥੇ ਕੋਈ ਪ੍ਰਧਾਨ ਨਹੀਂ ਹੈਗਾ।
ਹੂੰ।
ਇਹ ਓਲਾ ਉਬਰ ਵਾਲੇ ਹੈਗੇ ਆ, ਅਸੀਂ ਓਲਾ ਉਬਰ ਦਾ ਕਿਹੜਾ ਪ੍ਰਧਾਨ ਹੁੰਦਾ ਭਾਜੀ?
ਹੂੰ।
ਤੇ ਇਹਨਾਂ ਨੇ ਮੈਨੂੰ ਭਾਜੀ ਉਹ ਉਹ ਨਹੀਂ ਹੁੰਦੇ ਜਿਹੜੇ ਟੇਬਲ ਹੁੰਦੇ ਲੋਹੇ ਦੇ ਭਾਜੀ, ਉਹਨਾਂ 'ਚ ਮਾਰਿਆ ਮੇਰੇ, ਉਹਨਾਂ ਦੇ ਆਹ ਸੱਟਾਂ ਲੱਗ ਗਈਆਂ ਮੇਰੇ ਮਾਰ ਮਾਰ ਕੇ ਭਾਜੀ।
ਇਹ ਮੇਨ ਹੋਈ ਕਿਹੜੀ ਜਗ੍ਹਾ ਭਾਜੀ ਲੜਾਈ, ਇਹ ਕਿੱਥੇ ਕਰਕੇ ਹੋਈ ਹੈ?
ਇਹ ਭਾਜੀ ਜਿੱਦਾਂ ਆਪਾਂ ਲਵਲੀ ਮੇਨ ਗੇਟ ਤੋਂ ਆਪਾਂ ਲਾਅ ਗੇਟ ਵੱਲ ਨੂੰ ਆਈਦਾ ਨਾ, ਉਹਦੇ ਲਾਗੇ ਖਾਲੀ ਜਗ੍ਹਾ ਨਹੀਂ ਹੈਗੀ ਇੱਕ ਵੱਡੀ ਸਾਰੀ, ਉੱਥੇ ਹੋਈ ਹੈ ਭਾਜੀ।
ਹਾਂਜੀ। ਹਾਂਜੀ। ਅੱਛਾ ਜੀ।
ਮੇਰੇ ਆਹ ਸਾਰਾ ਅੰਦਰਲਾ ਅੰਦਰਲਾ ਖੂਨ ਨਾਲ ਹੋਇਆ ਵਾ ਜਮਾ ਆ, ਬਾਕੀ ਲੱਕ ਮੇਰਾ ਗਿਆ ਭਾਜੀ।
ਤੇ ਬਾਕੀ ਬੰਦੇ ਪਛਾਣਦੇ ਕੌਣ ਆ ਤੁਸੀਂ?
ਹਾਂਜੀ ਹਾਂਜੀ, ਮੈਨੂੰ ਸਾਰਿਆਂ ਦੀ ਪਛਾਣ ਹੈ ਭਾਜੀ।
ਕੀ ਕੀ ਨਾਮ ਆ ਬਾਕੀਆਂ ਦੇ ਮੁੰਡਿਆਂ ਦੇ?
ਇਹ ਆਈ ਸੰਨੀ ਤੇ ਉਮੇਸ਼ ਹੈ, ਤੀਜਾ ਬੰਦਾ ਅਣਪਛਾਤਾ ਹੈ ਭਾਜੀ।
ਓਕੇ, ਤੇ ਤੁਹਾਨੂੰ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ ਉੱਥੇ ਮੌਕੇ ਤੇ?
ਨਹੀਂ ਸਰ, ਮੈਨੂੰ ਮੁੰਡੇ ਆਏ ਸੀਗੇ, ਮੈਨੂੰ ਉਹ ਵੀ ਨਹੀਂ ਪਤਾ ਸਰ ਮੈਨੂੰ ਬਚਾਇਆ ਕਿੰਨਾਂ ਨੇ ਆ।
ਹੂੰ।
ਮੈਨੂੰ ਜਿਨ੍ਹਾਂ ਨੇ ਬਚਾਇਆ ਵਾ ਉਹਨਾਂ ਨੇ ਪਤਾ ਨਹੀਂ, ਮੈਂ ਜਾਣਦਾ ਨਹੀਂ ਉਹਨਾਂ ਨੂੰ ਚੱਜ ਨਾਲ, ਕਿ ਉਹ ਇਹਨਾਂ ਨੂੰ ਮਾਰ ਕੇ ਚੱਲ ਗਏ ਆ ਤੇ ਉਹ ਚੱਲ ਗਏ, ਮੈਂ ਜਾਣਦਾ ਨਹੀਂ ਉਹਨਾਂ ਨੂੰ।
ਹੂੰ।
ਤੇ ਮੈਨੂੰ ਗੱਡੀ 'ਚ ਪਾ ਕੇ ਮੈਨੂੰ ਉੱਥੇ ਭਾਜੀ ਹਵੇਲੀ ਦੇ ਲਾਗੇ ਛੱਡ ਕੇ ਚੱਲ ਗਏ ਉਹ। ਹਾਰ ਕੇ ਅੱਧੇ ਪੌਣੇ ਘੰਟੇ ਬਾਅਦ ਮੇਰਾ ਆਪਣੇ ਬ੍ਰਦਰ ਨੂੰ ਸੱਦਿਆ ਭਾਜੀ ਫੋਨ ਕਰਕੇ, ਉਹ ਮੈਨੂੰ ਲੈਣ ਆਇਆ ਤੇ ਉਹ ਲੈ ਕੇ ਮੈਨੂੰ ਹਸਪੀਟਲ ਆਇਆ ਭਾਜੀ।
ਹੂੰ। ਓਕੇ, ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਹੈਗੀ ਆਪਸ 'ਚ?
ਸਰ ਪੁਰਾਣੀਆਂ ਚਲੋ ਮਾੜੀਆਂ ਮੋਟੀਆਂ ਬਹਿਸਾਂ ਤੇ ਚੱਲਦੀਆਂ ਰਹਿੰਦੀਆਂ ਵਾ, ਉਹਦਾ ਤੇ ਆਪਣਾ ਇੰਨਾ ਇਗਨੋਰ ਹੀ ਕਰੀਦਾ ਉਸ ਚੀਜ਼ ਨੂੰ। ਬੱਚਿਆਂ ਵਾਲੇ ਹੈਗੇ ਸਰ, ਲੜ ਕੇ ਕੀ ਕਰਾਂਗੇ ਆਪਾਂ?
ਹੂੰ।
ਆਪਾਂ ਕੀ ਕਹਿਣਾ ਕਿਸੇ ਨੂੰ ਲੜ ਕੇ, ਕਿਹੜਾ ਆਪਾਂ ਜ਼ਮੀਨ ਵੰਡਣੀ ਹੈ ਭਾਜੀ। ਤੇ ਪ੍ਰਸ਼ਾਸਨ ਤੋਂ ਇਹ ਹੈ ਕਿ ਇਨਸਾਫ ਮਿਲੇ ਭਾਜੀ।
ਥਾਣਾ ਥਾਣਾ ਕਿਹੜਾ ਪੈਂਦਾ ਤੁਹਾਨੂੰ, ਚੌਂਕੀ ਕਿਹੜੀ ਪੈਂਦੀ ਉੱਥੇ?
ਮੇੜੂ ਚੌਂਕੀ ਪੈਂਦੀ ਭਾਜੀ, ਚਹੇੜੂ ਚੌਂਕੀ।
ਤੇ ਪੁਲਿਸ ਨਾਲ ਗੱਲਬਾਤ ਨਹੀਂ ਹੋਈ ਫੋਨ ਤੇ ਤੁਹਾਡੀ ਉਹਨਾਂ ਨਾਲ?
ਫੋਨ ਤੇ ਵੀ ਉਹਨਾਂ ਨੇ ਸੱਦਿਆ ਸੀਗਾ, ਪਰ ਮੈਂ ਆਉਣ ਵਾਲੀ ਹਾਲਤ ਨਹੀਂ ਸੀਗਾ।
ਹੂੰ।
ਤੇ ਭ- ਭਰਾ ਮੈਨੂੰ ਸਿੱਧਾ ਫਿਰ ਹਸਪੀਟਲ ਹੀ ਲੈ ਕੇ ਆਏ।
ਠੀਕ।
ਤੇ ਮੇਰੇ ਲੱਕ ਭਾਜੀ ਮੇਰਾ ਖਤਮ ਹੋ ਗਿਆ ਲੱਤ, ਮੈਨੂੰ ਮੈਂ ਤੁਰ ਸਕਦਾ ਨਹੀਂ ਪਿਆ ਇਸ ਟਾਈਮ।
ਠੀਕ ਹੈ।
ਅਸੀਂ ਸਵੇਰ ਦੇ ਜਿੱਦਾਂ ਸਾਡਾ ਕੰਮ ਘਰ ਦਾ ਚੱਲਦਾ ਸੀ, ਸਵੇਰ ਦੇ ਘਰੇ ਹੀ ਸੀਗੇ ਤੇ ਸਾਰਾ ਕੰਮ ਕੁੰਮ ਨਿਬੇੜ ਕੇ ਤਾਂ ਇਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਖਾਸ ਕੰਮ ਹੈ ਤਾਂ ਨਹੀਂ ਮੇਰੇ ਮਤਲਬ ਦਾ ਕਿ ਮੈਂ ਸਟੈਂਡ ਆਪਣੇ ਤੇ ਜਾਵਾਂ ਹੁਣ ਕੰਮ ਤੇ। ਤੇ ਮੈਂ ਇਹਨਾਂ ਨੂੰ ਕਿਹਾ ਨਹੀਂ ਠੀਕ ਆ, ਤੁਸੀਂ ਚੱਲੇ ਜਾਓ ਨਾ।
ਹੂੰ।
ਇਹ ਹੱਲੇ ਕਹਿ ਲਓ ਕਿ ਦਸ ਮਿੰਟ ਹੀ ਹੋਏ ਹਲੇ ਪਹੁੰਚੇ ਹੀ ਹੋਣੇ ਉੱਥੇ ਜਾ ਕੇ, ਤੇ ਮੈਨੂੰ ਪਿੰਡੋਂ ਕਿਸੇ ਦਾ ਫੋਨ ਆ ਰਿਹਾ ਹੈ, ਕਹਿੰਦੇ ਕਿ ਭਾਬੀ ਕਿੱਥੇ ਆ? ਤੇ ਮੈਂ ਕਿਹਾ ਮੈਂ ਘਰੇ ਆ। ਕਹਿੰਦੇ ਤੁਹਾਨੂੰ ਪਤਾ ਲੱਗਾ ਕਿ ਸਨੀ ਨੂੰ ਮੁੰਡੇ ਵੱਢ ਕੇ ਸੁੱਟ ਗਏ ਆ ਲਾਹੌਰ। ਤੇ ਮੈਨੂੰ ਜਦੋਂ ਇੰਨੀ ਗੱਲ ਪਤਾ ਲੱਗੀ, ਮੈਂ ਫਿਰ ਇਹਨਾਂ ਦਾ ਨੰਬਰ ਟਰਾਈ ਕੀਤਾ, ਇਹਨਾਂ ਨੇ ਚੱਕਿਆ ਨਹੀਂ। ਫਿਰ ਮੈਂ ਮੁੰਡੇ ਦਾ ਇਹਦਾ ਮੇਸ਼ੀ ਦਾ ਮੇਰੇ ਕੋਲ ਨੰਬਰ ਸੀਗਾ, ਫਿਰ ਮੈਂ ਉਹ ਕੀਤਾ।
ਹੂੰ।
ਫਿਰ ਕਹਿੰਦਾ ਭਾਬੀ ਅਸੀਂ ਲੈ ਕੇ ਜਾਂਦੇ ਪਏ ਆ ਭਾਜੀ ਨੂੰ, ਤੇ ਤੁਸੀਂ ਮਗਰ ਆ ਜਾਓ। ਜਦੋਂ ਅਸੀਂ ਆ ਕੇ ਭਾਜੀ ਮੌਕੇ ਤੇ ਦੇਖਿਆ ਆ ਤੇ ਹਲੇ ਉਦੋਂ ਟਾਂਕੇ ਨਹੀਂ ਸੀ ਲੱਗੇ, ਇੰਨਾ ਹੱਥ ਪੈ ਰਿਹਾ ਆ ਪੱਟ ਦੇ ਵਿੱਚ, ਟਾਂਕੇ ਵੀ ਕਾਫੀ ਤੇ ਗੋਡਾ ਵੀ ਪਾ ਲਿਆ।
ਅੱਛਾ ਜੀ।
ਬਾਅਦ ਜਿੱਥੋਂ ਤੱਕ ਸੁਣਨ ਚ ਆਇਆ, ਇਹੀ ਕਹਿੰਦੇ ਇਹਨਾਂ ਨੇ ਜਿਹੜਾ ਦੇਖਿਆ ਕਿ ਦਾਤ ਸੀਗੇ, ਕਹਿੰਦੇ ਇੱਕ ਪਿਸਤਲ ਵੀ ਸੀਗਾ ਇਹਨਾਂ ਕੋਲ, ਠੀਕ ਆ।
ਹੂੰ।
ਤੇ ਬਾਕੀ ਜਿਹੜੇ ਬੰਦੇ ਆ, ਸਾਨੂੰ ਇਹੀ ਆ ਕਿ ਅਸੀਂ ਭਾਜੀ ਕਮਾਉਣ ਵਾਲੇ ਆ, ਨਾ ਸਾਡਾ ਪੇ ਸਿਰ ਤੇ, ਨਾ ਮੇਰਾ ਕੋਈ ਭਰਾ ਆ। ਇਹੀ ਮੇਰਾ ਇੱਕ ਕੱਲਾ ਕੱਲਾ ਬੰਦਾ ਜਿਹੜਾ ਕਮਾਉਣ ਵਾਲਾ। ਅਸੀਂ ਬੱਚਿਆਂ ਵਾਲੇ ਆ, ਕੰਮ ਕਰਦੇ ਆ, ਠੀਕ ਆ। ਤੇ ਸਾਨੂੰ ਸਾਡੇ ਤਿੰਨ ਬੱਚੇ ਆ।
ਕਿੰਨੇ ਬੱਚੇ ਮੈਡਮ ਆਪਣੇ? ਹੂੰ।
ਕੋਈ ਨਹੀਂ, ਮੇਰੀ ਕਿਸੇ ਨਾਲ ਨਹੀਂ ਹੋਈ। ਸਾਨੂੰ ਅਸੀਂ ਇੱਥੇ ਢਾਈ ਤਿੰਨ ਵਜੇ ਦੇ ਬੈਠੇ ਹੋਏ ਆ ਕੇ, ਇਹਨਾਂ ਨੂੰ ਅੱਧਾ ਕੁ ਘੰਟਾ ਹੀ ਹੋਇਆ ਪਹਿਲਾਂ ਹੁਣੇ ਆਏ।
ਯਾਨੀ ਕਿ ਬਾਅਦ ਚੋਂ ਆਏ ਤੁਹਾਡੇ ਕੋਲ?
ਹਾਂਜੀ, ਬਾਅਦ ਚ ਆਏ ਆ, ਹਾਂਜੀ।
ਕੀ ਮੰਗ ਕਰਦੇ ਆ ਮੈਡਮ ਪ੍ਰਸ਼ਾਸਨ ਤੋਂ?
ਅਸੀਂ ਇਹੀ ਆ ਕਿ ਹਲ- ਮੇਰਾ ਤਾਂ ਇਹੀ ਆ ਕਿ ਮੈਂ ਫੈਸਲਾ ਨਹੀਂ ਹਲੇ ਕਰਨਾ, ਕਿਉਂਕਿ ਭਾਜੀ ਕੋਈ ਗੱਲ ਨਹੀਂ, ਦੇਖੋ ਕਮਾਈ ਕਰਨ ਜਾਂਦੇ ਆ, ਕੋਈ ਨਿੱਜੀਆਂ ਇਹਨਾਂ ਦੀਆਂ ਲੜਾਈਆਂ ਨਹੀਂ।
ਹੂੰ।
ਤੇ ਪਹਿਲਾਂ ਵੀ ਇਹ ਫੋਨ ਕਰਦਾ ਗਰੁੱਪਾਂ 'ਚ ਵੀ, ਜਿੱਦਾਂ ਕਿ ਕਹਿੰਦਾ ਮੇਰੇ ਬੰਦੇ ਨੂੰ ਹੀ ਟਾਰਗੇਟ ਕਰਦਾ ਆ ਕਿ ਮੈਂ ਇਹਨੂੰ ਦੇਖਣਾ, ਤੁਹਾਡੇ 'ਚ ਦਮ ਆ ਤਾਂ।
ਹੂੰ। ਠੀਕ।
ਸਾਡੀ ਗੱਡੀ ਠੀਕ ਹੈ, ਬਿਲਕੁਲ ਬਾਹਰ ਖੜੀ ਆ ਰੈੱਡ ਕਲਰ ਦੀ ਗੱਡੀ ਨਾ ਕੋਈ ਨਹੀਂ।
ਓਕੇ।
ਜਦੋਂ ਇਹ ਉਤਰੇ ਉੱਥੇ ਇਹਨਾਂ ਨਾਲ ਇਹਨਾਂ ਨੇ ਕੁੱਟ ਕੁਟਾਪਾ। ਜੇ ਭਾਜੀ ਸਾਡੇ ਬੰਦਿਆਂ ਨੇ ਕੁਝ ਕੀਤਾ ਹੁੰਦਾ, ਹਥਿਆਰ ਹੁੰਦੇ ਜਾਂ ਕੁਛ ਹੁੰਦੇ, ਤਾਂ ਉਹਨਾਂ ਦੇ ਸੱਟਾਂ ਗਹਿਰੀਆਂ ਹੋਣੀਆਂ ਸੀ।
ਹੂੰ। ਬਿਲਕੁਲ।
ਤਾਂ ਤੁਸੀਂ ਵੀ ਸਿਆਣੇ ਆ, ਤੁਸੀਂ ਮੌਕਾ ਦੇਖ ਰਹੇ ਆ ਕਿ ਸਾਡੇ ਬੰਦੇ ਦੇ ਹਾਲਾਤ ਦੇਖ ਰਹੇ ਆ, ਤੁਸੀਂ ਉਹਨਾਂ ਦੇ ਵੀ ਦੇਖ ਰਹੇ ਹੋ, ਠੀਕ ਆ।
ਠੀਕ ਹੈ।
ਤੇ ਸਾਨੂੰ ਇਹੀ ਆ ਕਿ ਸਾਨੂੰ ਇਨਸਾਫ ਮਿਲੇ ਕਿ ਬੰਦਾ ਜਿਹੜਾ ਆ ਕੇ ਇੱਥੇ ਬਦਮਾਸ਼ੀਆਂ ਕਰਦਾ ਆ, ਇਹਨੂੰ ਪੁੱਛਗਿੱਛ ਕੀਤੀ ਜਾਵੇ, ਇਹਨੂੰ ਕਿਹਦੀ ਸਪੋਰਟ ਆ, ਇਹ ਕਿਹਦੇ ਕਹਿਣ ਤੇ ਕਰ ਰਿਹਾ ਆ। ਇੰਨੇ ਚਿਰ ਹੋ ਗਿਆ ਕਿ ਇਹਨਾਂ ਨੇ ਇਹਨਾਂ ਦੇ ਟੈਕਸੀ ਦੇ ਜਿਹੜੇ ਇਹਨਾਂ ਦੇ ਗਰੁੱਪ ਆ ਭਾਜੀ, ਜਿਹਨਾਂ ਜਿਹੜੇ ਇਹਨਾਂ ਦੇ ਕਹਿ ਲਓ ਕਿ ਵੱਡੇ ਮੇਨ ਆ, ਉਹਨਾਂ ਨੇ ਵੀ ਇਹਨਾਂ ਨੂੰ ਕਈ ਵਾਰੀ ਸਮਝੌਤਾ ਕਰਾਇਆ ਕਿ ਕੰਮ ਕਰਦੇ ਆ, ਕੰਮ ਕਰੋ, ਪਰ ਪਤਾ ਨਹੀਂ ਭਾਜੀ ਉਹ ਜਦੋਂ ਹੀ ਕਰਦਾ ਲੜਾਈ ਝਗੜੇ ਵਾਲੀ ਗੱਲ ਕਰਦਾ। ਠੀਕ ਹੈ ਜੀ, ਹਾਂਜੀ।
ਠੀਕ।
ਭਾਜੀ ਇਹ ਸਾਹਿਲ ਭਾਂਬਾ ਆ, ਇਹਦਾ ਡਰਾਈਵਰ ਆ ਗੁਰਦਾਸਪੁਰ ਤੋਂ, ਤੇ ਇੱਕ ਮੁੰਡਾ ਬੋਬੀ ਆ।
ਹੂੰ।
ਤੇ ਇਹ ਭਾਜੀ ਇਹ ਨਾ ਇਹ ਪਛਾਣ ਚ ਆ ਮੇਰੀ ਚ, ਤੇ ਇਹ ਕਾਫੀ ਦਿਨਾਂ ਪਹਿਲਾਂ ਤੋਂ ਇਹਦੇ ਨਾਲ ਸਾਡੀ ਗੱਲ ਲੜਾਈ ਵੀ ਹੋ ਚੁੱਕੀ ਆ, ਜਾਣੀ ਕਿ ਉਹ
ਅੱਛਾ ਜੀ।
ਲੜਾਈ ਮੂੰਹ ਨਹੀਂ, ਮੂੰਹ ਨਹੀਂ।
ਲੜਾਈ ਮੂੰਹ ਮੂੰਹ ਜ਼ਬਾਨੀ ਸਾਡੀ ਲੜਾਈ ਹੋਈ ਆ,
ਹੂੰ।
ਹੂੰ।
ਕੋਈ ਹਥਿਆਰਾਂ ਵਾਲੀ ਕੋਈ ਲੜਾਈ ਨਹੀਂ ਹੋਈ। ਬਸ ਉਹ ਇੱਕ ਦੂਏ ਨੂੰ ਬੋਲੇ ਜ਼ਰੂਰ ਆ। ਉਹਦਾ ਰਾਜੀਨਾਮਾ ਵਿੱਚ ਸੀਨੀਅਰ ਬੰਦੇ ਆ, ਪ੍ਰਵੇਸ਼ ਹੋਣੀ ਆ ਸਾਡੇ ਸੀਨੀਅਰ ਆ, ਉਹਨਾਂ ਨੇ ਪੈ ਕੇ ਕਰਾਤਾ ਸੀ, ਉਹ ਵੀ ਮੂੰਹ ਜ਼ਬਾਨੀ।
ਅੱਛਾ ਜੀ।
ਉਹਨੇ ਮੂੰਹ ਜ਼ਬਾਨੀ ਕਰਾਤਾ ਸੀ ਤੇ ਚਲੋ ਯਾਰ ਇੱਕ
ਠੀਕ ਆ। ਉਸ ਤੋਂ ਬਾਅਦ ਇਹ ਇਹਨੂੰ ਸਟੈਂਡ ਤੋਂ ਕੱਢ ਦਿੱਤਾ ਸੀ, ਤੇ
ਓਕੇ।
ਕਿਉਂਕਿ ਸਾਡੀ ਯੂਨੀਅਨ ਕਹਿੰਦੀ ਸੀਗੀ
ਇਹਨੇ ਪੋਸਟਰ ਸਾਡੇ ਸਟੈਂਡ ਦੇ ਬ- ਜਿਹੜੇ ਬੈਨਰ ਆ ਉਹ ਪਾੜੇ ਸੀ ਇਸ ਬੰਦੇ ਤੇ ਤੇ ਉਸ ਤੋਂ ਬਾਅਦ ਅਸੀਂ ਸਟੈਂਡ ਤੋਂ ਸਾਰਿਆਂ ਨੇ ਮਤਾ ਪਾ ਕੇ ਇਹਨੂੰ ਬਾਹਰ ਕੱਢਤਾ
ਚਾਬੀ ਦਾ ਮਾਰਦਾ
ਹੂੰ।
ਕਿ ਜਾਓ ਭਾਈ। ਉਸ ਤੋਂ ਬਾਅਦ ਇਹ ਹੁਣ ਕੰਮ ਸ਼ੁਰੂ ਹੋਇਆ ਲਵਲੀ ਯੂਨੀਵਰਸਿਟੀ ਦੇ ਵਿੱਚ, ਅਸੀਂ ਟੈਕਸੀ ਚਲਾਉਂਦੇ ਆ ਬਾਹਰ, ਸਾਡਾ ਲੋਗਟ ਮੇਰਾ ਟੈਕਸੀ ਸਰਵਿਸ ਮੇਰਾ ਖੁਦ ਦਾ ਸਟੈਂਡ ਆ ਭਾਜੀ।
ਅੱਛਾ ਜੀ।
ਠੀਕ ਆ। ਤੇ ਇਹ ਬੰਦੇ ਨੂੰ ਅਸੀਂ ਬਾਹਰ ਕੱਢ ਦਿੱਤਾ ਸਟੈਂਡ ਤੋਂ।
ਹੂੰ।
ਕੁਛ ਦਿਨਾਂ ਤੋਂ ਇਹ ਸ- ਕਦੀ ਮੇਰੇ ਗਰੁੱਪ ਜਿਹੜੇ ਮੇਰੇ ਨਾਲ ਕੰਮ ਕਰਦੇ ਅੱਠ ਦਸ ਜਣੇ, ਕਦੀ ਕਿਸੇ ਨੂੰ ਕਹਿੰਦਾ ਕਿ ਤੁਹਾਡੇ ਨੂੰ ਤੁਹਾਡਾ ਜ਼ੋਰ ਦੇਖਣਾ, ਤਾਂ ਜੇ ਤੁਹਾਡੇ 'ਚ ਦਮ ਹੈਗਾ ਤਾਂ ਆਵੋ।
ਅੱਛਾ ਜੀ।
ਕਾਫੀ ਦਿਨਾਂ ਤੋਂ ਕ- ਕਦੀ ਕੋਈ ਸ਼ਰਾਰਤ ਕਰਦਾ ਆ, ਕਦੀ ਕੋਈ ਸ਼ਰਾਰਤ ਕਰਦਾ, ਹਰਾਸ ਕਰ ਰਿਹਾ ਸੀ ਕਾਫੀ ਦਿਨਾਂ ਤੋਂ।
ਹਰਾਸ ਕਰ ਰਿਹਾ ਸੀਗਾ।
ਹੂੰ।
ਅੱਜ ਉਮੇਸ਼ ਦੇ ਨਾਲ ਅੰਦਰ ਯੂਨੀਵਰਸਿਟੀ, ਲਵਲੀ ਯੂਨੀਵਰਸਿਟੀ ਦੇ ਨਾਲ ਵਿੱਚ ਸੀਗਾ, ਤੇ ਇਹਨੇ ਮਾਂ ਭੈਣ ਦੀਆਂ ਗਾਲਾਂ ਰ- ਆਪਸੀ ਰੰਜਿਸ਼ ਯਾਨੀ ਕਿ ਸ਼ੁਰੂ ਪਹਿਲੇ ਹੀ ਪਲੈਨਿੰਗ ਕੀਤੀ ਹੋਈ ਸੀ, ਵੈਲ ਪਲੈਨਡ ਇਹਨਾਂ ਦਾ ਸੀਗਾ।
ਓਕੇ।
ਤੇ ਹਮੇਸ਼ਾ ਹੀ ਕੰਮ ਕਰਦੇ, ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ
ਹੂੰ। ਅੱਛਾ ਜੀ।
ਤੇ ਉੱਥੇ ਯੂਨੀਵਰਸਿਟੀ ਦੇ ਅੰਦਰ ਉਹ ਕਹਿੰਦਾ ਬਾਹਰ ਆ ਜਾ।
ਹੂੰ।
ਇਹਨੇ ਫੋਨ ਮੈਨੂੰ ਕੀਤਾ, ਕਹਿੰਦਾ ਯਾਰ ਸਾਹਿਲ ਫੇਰ ਗਾਲਾਂ ਕੱਢਦਾ ਆ। ਤੇ ਮੈਂ ਕਿਹਾ ਵੀ ਹਟ ਜਾ, ਇਹਨੂੰ ਕਹਿ। ਉਹ ਕਹਿੰਦਾ ਹਟ ਜਾ। ਉਹ ਕਹਿੰਦਾ ਜਿਹੜਾ ਤੇਰਾ ਪੇ ਅੰਦਰ ਬੈਠਾ ਨਾ, ਜਿਹਨੂੰ ਤੂੰ ਫੋਨ ਲਾਇਆ, ਇਹਦੀ ਵੀ ਮੈਂ ਭੈਣ- ਇਹਨਾਂ ਦੇ ਨਾਲ ਬੋਬੀ ਸੀਗਾ। ਇਹ ਦੋ ਗੱਡੀਆਂ ਦਾ ਇਹ ਆਇਆ ਸੀਗਾ, ਟੈਂਪੂ ਟਰੈਵਲ ਤੇ ਇੱਕ ਡਿਜ਼ਾਇਰ ਸੀਗੀ, ਉਹਦੇ ਵਿੱਚ ਆ ਇਹ ਇਹ ਆਇਆ।
ਹੂੰ।
ਇਹ ਮੇਰੇ ਨਾਲ ਹੱਥੋਂ ਪਾਈ ਹੋਇਆ ਪਹਿਲਾਂ। ਮੈਂ ਪਹਿਲਾਂ ਤਾਂ ਮੈਂ ਹੀ ਜਾ ਕੇ ਗਾਲਾਂ ਇਹਨੇ ਕੱਢੀਆਂ, ਮੈਂ ਗਲਾ ਫੜਿਆ ਜਾ ਕੇ ਇਹਦਾ।
ਤੇ ਹਥਿਆਰ ਕਿਹੜੇ ਸੀ ਇਹਨਾਂ ਦੇ ਕੋਲ?
ਇਹਨਾਂ ਦੇ ਕੋਲ ਭਾਜੀ ਦਾਤਰ ਸੀਗਾ, ਪਿਸਟਲ ਸੀਗਾ, ਇਹ ਹਾਕੀਆਂ ਸੀਗੀਆਂ, ਦੋ ਗੱਡੀਆਂ ਸੀਗੀਆਂ, ਸੱਤ ਅੱਠ ਜਣੇ ਸੀਗੇ ਉੱਥੇ।
ਹੂੰ। ਅੱਛਾ ਜੀ।
ਭਾਜੀ ਕੈਮਰਾ ਨਹੀਂ ਹੈ।
ਹੂੰ।
ਜਿੱਥੇ ਵਾ- ਮੈਨੂੰ ਵੱਢਿਆ ਇਹਨਾਂ ਨੇ, ਜਿੱਥੇ ਮੇਰੇ ਦਾਤ ਮਾਰੇ, ਇੱਕ ਜਣੇ ਨੇ ਮੇਰੀਆਂ ਬਾਹਾਂ ਫੜੀਆਂ, ਦੂਏ ਜਣੇ ਨੇ ਮੇਰੇ ਦਾਤ ਮਾਰੇ।
ਮੁੰਡੇ ਪਛਾਣਦੇ ਤੁਸੀਂ ਸਾਰੇ ਕੌਣ ਕੌਣ ਸੀ?
ਹਾਂਜੀ, ਪਛਾਣ ਤਿੰਨ ਮੁੰਡੇ ਮੈਂ ਪਛਾਣਦਾ ਆ ਜਿਹੜੇ ਅੱਗੇ ਆਏ।
ਕੀ ਨਾਮ ਕੀ ਮੁੰਡਿਆਂ ਦਾ ਤਿੰਨਾਂ ਦਾ?
ਇੱਕ ਦਾ ਸਾਹਿਲ ਆ, ਇੱਕ ਦਾ ਬੋਬੀ ਆ, ਇੱਕ ਸਾਹਿਲ ਦਾ ਮੈਨੂੰ ਸੁਣਨ ਚ ਆਇਆ ਕਿ ਡਰਾਈਵਰ ਆ, ਗੁਰਦਾਸਪੁਰ ਦਾ ਰਹਿਣ ਵਾਲਾ ਉਹ।
ਕਿੱਥੇ ਰਹਿਣ ਵਾਲੇ ਪਤਾ ਕੁਛ? ਅੱਛਾ ਜੀ। ਕੋਈ ਇਸ ਮਾਮਲੇ ਨੂੰ ਲੈ ਕੇ ਤੁਹਾਡੀ police ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਹਜੇ ਤੱਕ ਕੋਈ ਗੱਲ ਤਾਂ ਨਹੀਂ ਹੋਈ ਭਾਜੀ।
ਉਹ ਤੁਹਾਡੇ ਕਿੱਥੇ ਕਿੱਥੇ ਸੱਟਾਂ ਮਾਰੀਆਂ ਇਹਨਾਂ ਨੇ?
ਮੇਰੇ ਗੋਡੇ ਤੇ ਚੱਪਣੀ ਤੇ ਚੱਪਣੀ ਤੋੜੀ ਮੇਰੀ ਗੋਡੇ ਦੀ।
ਹੂੰ।
ਮੈਂ ਡਰਾਈਵਰ ਬੰਦਾ ਆ, ਮੈਂ ਹੁਣ ਗੱਡੀ ਕਿੱਦਾਂ ਮੈਂ ਗਾਹਾਂ ਦਾ ਪ੍ਰੋਸੈਸ ਕਰੂੰਗਾ?
ਹੂੰ।
ਮੇਰੀ ਚੱਪ
ਕੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਹੀ ਜੋ ਬਣਦੀ ਕਾਰਵਾਈ ਆ ਇਹਨਾਂ ਤੇ ਸਖਤ ਕੀਤੀ ਜਾਵੇ। ਇਹ ਹੁਣ ਮੈਂ ਪਹਿਲਾਂ ਆਇਆ, ਮੈਂ ਢਾਈ ਵਜੇ ਦਾ ਐਡਮਿਟ ਹੋਇਆ ਉੱਥੇ ਮੌਕੇ ਤੇ। police ਨੇ ਵੀ, police ਵੀ, police ਮਹੇੜੂ ਚੌਂਕੀ ਦੀ police ਮੌਕੇ ਤੇ ਆਈ ਓ ਸੀ, ਉਹਨਾਂ ਨੇ ਹੀ ਮੈਨੂੰ ਚੱਕ ਕੇ ਗੱਡੀ 'ਚ ਪਵਾਇਆ।
ਜਾਣੀ ਕਿ ਆਪਣੇ ਟੱਕ ਆਪ ਮਾਰ ਕੇ ਆਏ ਇਹ?
ਇਹ ਆਪਣੇ ਟੱਕ ਆਪ ਮਾਰ ਕੇ ਆਏ ਆ ਭਾਜੀ।
ਅਸੀਂ ਭਾਜੀ ਢਾਈ ਵਜੇ ਦੇ ਆ।
ਹੂੰ।
ਮੈਨੂੰ police ਨੇ ਉੱਥੋਂ ਜੇ ਮੌਕੇ ਤੇ ਮਹੇੜੂ ਚੌਂਕੀ ਦੀ police ਸੀਗੀ, ਉਹਨਾਂ ਨੇ ਹੀ ਮੈਨੂੰ ਚੁਕਵਾ ਕੇ ਗੱਡੀ 'ਚ ਪਾਇਆ। ਉਹਨਾਂ ਨੇ ਹੀ ਇਹਨਾਂ ਦੀਆਂ ਗੱਡੀਆਂ ਐਕਵਾਇਰ ਕੀਤੀਆਂ ਆ ਤੇ ਮਾਮਲਾ ਮੇਰੇ ਹਿਸਾਬ ਨਾਲ ਉਹਨਾਂ ਨੇ ਦਰਜ ਕੀਤਾ ਹੈ।
ਹੂੰ।
ਪੁੱਛਗਿੱਛ ਉਹਨਾਂ ਦੇ ਸਾਹਮਣੇ ਹੀ ਹੋਇਆ। ਇਹ ਮੌਕੇ ਤੋਂ ਫਰਾਰ ਹੋ ਗਏ ਸੀ ਸਾਰੇ ਮੈਨੂੰ ਵੱਢ ਕੇ।
ਠੀਕ ਹੈ।